ਕੀਕੂ ਸ਼ਾਰਦਾ ਨੇ ਕਿਹਾ, ਮੈਨੂੰ ਕਦੇ ਵੀ ਇਸ ਭੂਮਿਕਾ ਲਈ ਇੱਕ ਔਰਤ ਦੀ ਤਰ੍ਹਾਂ ਪਹਿਰਾਵੇ ਨੂੰ ਲੈ ਕੇ ਕੋਈ ਡਰ ਨਹੀਂ ਸੀ। ਦੱਸ ਦਈਏ ਕਿ ਕੀਕੂ ਸ਼ਾਰਦਾ ਟੀਵੀ ਜਗਤ ਦੇ ਮਸ਼ਹੂਰ ਕਾਮੇਡੀਅਨ ਹਨ। ਉਹ ਪਿਛਲੇ 11 ਸਾਲਾਂ ਤੋਂ ਕਪਿਲ ਸ਼ਰਮਾ ਦੇ ਕਾਮੇਡੀ ਸ਼ੋਅ ਦਾ ਹਿੱਸਾ ਹੈ। ਇਨ੍ਹੀਂ ਦਿਨੀਂ ਕੀਕੂ ਸ਼ਾਰਦਾ ਦੀ ਗ੍ਰੇਟ ਇੰਡੀਅਨ ਕਪਿਲ ਸ਼ੋਅ 'ਚ ਆਪਣੇ ਕਾਮੇਡੀ ਹੁਨਰ ਦਾ ਜਲਵਾ ਬਿਖੇਰ ਰਹੇ ਨੇ। ਉਹ ਅਕਸਰ ਸ਼ੋਅ 'ਚ ਇੱਕ ਔਰਤ ਦੇ ਕਿਰਦਾਰ 'ਚ ਨਜ਼ਰ ਆਉਂਦੇ ਨੇ, ਜਿਸ ਨੂੰ ਦਰਸ਼ਕ ਕਾਫੀ ਪਸੰਦ ਕਰਦੇ ਹਨ। ਹਾਲ ਹੀ 'ਚ ਕੀਕੂ ਸ਼ਾਰਦਾ ਨੇ ਦੱਸਿਆ ਕਿ ਉਹ ਕਿਸੇ ਰੋਲ ਲਈ ਔਰਤ ਦੀ ਤਰ੍ਹਾਂ ਕੱਪੜੇ ਪਾਉਣ 'ਚ ਕਦੇ ਨਹੀਂ ਝਿਜਕਦੇ। ਦੱਸ ਦਈਏ ਕਿ ਇੱਕ ਇੰਟਰਵਿਊ ਦੌਰਾਨ ਕੀਕੂ ਸ਼ਾਰਦਾ ਨੇ ਕਿਹਾ, ਮੈਨੂੰ ਕਦੇ ਵੀ ਇਸ ਭੂਮਿਕਾ ਲਈ ਇੱਕ ਔਰਤ ਦੀ ਤਰ੍ਹਾਂ ਪਹਿਰਾਵੇ ਨੂੰ ਲੈ ਕੇ ਕੋਈ ਡਰ ਨਹੀਂ ਸੀ। ਮੈਂ ਇਹ ਗ੍ਰੇਟ ਇੰਡੀਅਨ ਕਾਮੇਡੀ ਸ਼ੋਅ ਦੇ ਦਿਨਾਂ ਤੋਂ ਕੀਤਾ। ਮੈਂ ਇੱਕ ਅਭਿਨੇਤਾ ਹਾਂ, ਇਸ ਲਈ ਮੈਨੂੰ ਉਹ ਸਭ ਕੁਝ ਕਰਨ ਯੋਗ ਹੋਣਾ ਚਾਹੀਦਾ ਹੈ ਜੋ ਮੇਰੇ ਤਰੀਕੇ ਨਾਲ ਆਉਂਦਾ ਹੈ। ਜਦ ਵੀ ਮੈਂ ਕੋਈ ਔਰਤ ਦਾ ਕਿਰਦਾਰ ਨਿਭਾਉਂਦਾ, ਮੈਂ ਇਹ ਯਕੀਨੀ ਬਣਾਉਂਦਾ ਹਾਂ ਕਿ ਉਹ ਇੱਜ਼ਤਦਾਰ ਹੋਵੇ। ਦੱਸ ਦਈਏ ਕਿ ਕੀਕੂ ਸ਼ਾਰਦਾ ਨੇ ਅੱਗੇ ਕਿਹਾ, ਜੇਕਰ ਮੈਂ ਔਰਤ ਦਾ ਕਿਰਦਾਰ ਨਿਭਾਉਂਦਾ ਹਾਂ ਤੇ ਦਰਸ਼ਕ ਇਸ ਨੂੰ ਸਵੀਕਾਰ ਨਹੀਂ ਕਰਦੇ ਤਾਂ ਮੈਂ ਇਸ ਨੂੰ ਜਾਰੀ ਨਹੀਂ ਰੱਖਦਾ, ਪਰ ਲੋਕਾਂ ਨੇ ਇਸ ਨੂੰ ਬਹੁਤ ਪਸੰਦ ਕੀਤਾ। ਮੈਂ ਆਪਣੀ ਕਲਾ ਲਈ ਕੁਝ ਵੀ ਕਰ ਸਕਦਾ ਹਾਂ। ਕੀਕੂ ਸ਼ਾਰਦਾ ਨੇ ਦੱਸਿਆ ਕਿ ਕਪਿਲ ਸ਼ਰਮਾ ਨਾਲ ਕੰਮ ਕਰਨ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿਵੇਂ ਬਦਲ ਗਈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਕਪਿਲ ਇੱਕ ਵੱਖਰੀ ਉਚਾਈ ਤੇ ਹਨ। ਮੈਨੂੰ ਇਹ ਸ਼ੋਅ ਕਰਦੇ ਹੋਏ 11 ਸਾਲ ਹੋ ਗਏ ਨੇ। ਕਪਿਲ ਨਾਲ ਕੰਮ ਕਰਕੇ ਮੈਨੂੰ ਬਹੁਤ ਕੁਝ ਸਿੱਖਣ ਤੇ ਅੱਗੇ ਵਧਣ ਵਿੱਚ ਮਦਦ ਮਿਲੀ। ਇਸ ਨੇ ਮੈਨੂੰ ਉਹ ਵਿਅਕਤੀ ਬਣਨ ਵਿੱਚ ਮਦਦ ਕੀਤੀ ਹੈ ਜੋ ਮੈਂ ਅੱਜ ਤੁਹਾਡੇ ਸਾਹਮਣੇ ਹਾਂ। ਦੱਸ ਦਈਏ ਕਿ ਕੀਕੂ ਸ਼ਾਰਦਾ ਨੇ ਹਾਲ ਹੀ 'ਚ ਦੀ ਗ੍ਰੇਟ ਇੰਡੀਅਨ ਕਪਿਲ ਸ਼ੋਅ ਦੇ ਦੂਜੇ ਸੀਜ਼ਨ ਵਿੱਚ ਆਪਣੀ ਵਾਪਸੀ ਕੀਤੀ ਹੈ। ਇਸ ਵਿੱਚ ਕ੍ਰਿਸ਼ਨਾ ਅਭਿਸ਼ੇਕ, ਰਾਜੀਵ ਠਾਕੁਰ, ਸੁਨੀਲ ਗਰੋਵਰ ਤੇ ਅਰਚਨਾ ਪੂਰਨ ਸਿੰਘ ਵੀ ਹਨ। ਸ਼ੋਅ ਦੇ ਪਹਿਲੇ ਐਪੀਸੋਡ ਦਾ ਪ੍ਰੀਮੀਅਰ 21 ਸਤੰਬਰ ਨੂੰ ਨੈਟਫਲਿਕਸ ਤੇ ਹੋਇਆ, ਜਿਸ ਵਿੱਚ ਵੇਦਾਂਗ ਰੈਨਾ ਤੇ ਕਰਨ ਜੋਹਰ ਦੇ ਨਾਲ ਆਲੀਆ ਭੱਟ ਮਹਿਮਾਨ ਵਜੋਂ ਨਜ਼ਰ ਆਏ। ਇਹ ਤਿੰਨ ਸੈਲੇਬਸ ਆਉਣ ਵਾਲੀ ਫਿਲਮ ਜਿਗਰਾ ਦੀ ਪ੍ਰਮੋਸ਼ਨ ਕਰਦੇ ਨਜ਼ਰ ਆਏ। ਦੱਸ ਦਈਏ ਕਿ ਸੈਫ ਅਲੀ ਖਾਨ, ਜੂਨੀਅਰ ਐਨਟੀਆਰ, ਕਾਰਤਿਕ ਆਰਿਅਨ, ਤ੍ਰਿਪਤੀ ਡਿਮਰੀ ਤੇ ਵਿਦਿਆ ਬਾਲਨ ਵਰਗੇ ਸਿਤਾਰੇ ਅਗਲੇ ਐਪੀਸੋਡ ਵਿੱਚ ਨਜ਼ਰ ਆਉਣਗੇ। ਹੋਰ ਅਪਡੇਟ ਲਈ ਦੇਖਦੇ ਰਹੋ JBD TV.